ਪਤਾ ਕਿਵੇਂ ਬਣਾਇਆ ਸਾਨੂੰ ਮਿਹਨਤ ਕਰ ਕਰਕੇ। ਘਰੋਂ ਬੇਘਰ ਨਾ ਸੌਖਾ ਨਹੀਂ ਹੈਗਾ। ਆ ਕੇ ਤੀਏ ਦਿਨ ਆ ਜਾਂਦੇ ਨੇ ਜਲੂਸ ਕੱਢਣੇ। ਤੀਏ ਜਿਹੜੇ ਵੱਧ ਵੇਚਦੇ ਨੇ ਉਹਨਾਂ ਨੂੰ ਫੜੋ, ਉਹਨਾਂ ਤੇ ਜਲੂਸ ਕੱਢੋ। ਆ ਰਿਹਾ ਨੇ ਮੁੰਡਾ ਵੀ, ਲੈ ਫੜ ਲਓ ਉਹਨੂੰ, ਲੱਤ ਟੁੱਟੀ ਹੋਈ ਆ, ਰਾਡ ਪਿਆ ਹੋਇਆ, ਫੜ ਲਓ ਉਹਨੂੰ, ਲੈ ਕੇ ਜਾਣ। ਇੱਥੇ ਆ ਕੇ ਜਲੂਸ ਕੱਢਦੇ ਨੇ ਸਾਡਾ। ਜੇ ਪੰਦਰਾਂ ਰਿਪੋਰਟਾਂ ਨੇ ਮੇਰੀਆਂ, ਮੇਰੇ ਲਈ ਰਿਪੋਰਟਾਂ ਦੇ ਵੀ ਸਬੂਤ ਨੇ ਵੀ ਕਿਹੜੇ ਕਿਹੜੇ ਦਿਨ ਉੱਥੇ ਰਿਪੋਰਟ ਲਗਾਈ ਹੋਈ ਆ।
ਨਹੀਂ, ਹੋਰ ਕੋਈ
ਚੌਥੇ ਮਹੀਨੇ ਦੀ ਚਾਰ ਤਰੀਕ ਨੂੰ ਮੈंने ਖੁਦ ਚੁਕਵਾਇਆ ਇਹ।
ਨਹੀਂ, ਤੁਸੀਂ ਕਹਿੰਦੇ ਹੋਰ ਵੇਚਦੇ ਨੇ ਬੰਦੇ?
ਮੁੰਡੇ ਵੇਚ ਰਹੇ, ਸਾਨੂੰ ਮੁਹੱਲੇ ਵੇਚ ਲੱਗੇ ਜਾ ਕੇ ਫੜੋ।
ਬੰਦੇ ਇਕੱਠੇ ਕਰਕੇ ਨਾ।
ਆ ਦੇਖ ਲਓ ਜਿਹੜਾ, ਇਹਦੇ ਧਿਆਨ ਨਾਲ ਫੋਟੋ ਲੈ ਲਓ, ਜਿਹੜਾ ਸਤਾਈ ਤਰੀਕ ਨੂੰ ਮੈंने ਚੁਕਵਾਇਆ।
ਡੀਲਰ ਨੇ ਉਹਨਾਂ ਦੇ ਘਰ
ਬੜੇ ਡੀਲਰ ਨੇ ਉਹਨਾਂ ਦੇ ਘਰ ਤੋਂ ਗੈਂਗਸਟਰਾਂ ਦਾ ਸਮਾਨ ਵਿਕਦਾ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਬੜੇ ਗੈਂਗਸਟਰ ਨੇ ਉਹਨਾਂ ਦਾ ਸਮਾਨ ਵਿਕਦਾ ਹੈ, ਠੀਕ ਆ?
ਆ ਵੇਖ
ਇੱਕ ਇੱਕ ਪੰਜ ਪੰਜ ਗ੍ਰਾਮ, ਕਿਸੇ ਪੰਜ ਗ੍ਰਾਮ ਪਾਤਾ, ਕਿਸੇ ਦਸ ਗ੍ਰਾਮ ਪਾਤਾ। ਜਿਹੜੇ ਕਿਲੋ ਕਿਲੋ ਵਾਲੇ ਸਮਗਲਰ ਨੇ, ਉਹ ਜਿਹੜੇ ਗੈਂਗਸਟਰ ਨੇ, ਗੈਂਗਸਟਰਾਂ ਦਾ ਸਮਾਨ ਵਿਕਦਾ, ਠੀਕ ਆ? ਇਹ ਧੱਕਾ ਕਰਦੇ ਫਿਰਦੇ ਨੇ।
ਕਾਰ ਸਾਧਕ ਅਫਸਰ ਨੇ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਜਿਹੜੀ ਫੋਰਸ ਨਾਲ ਆਈ ਹੈ ਤੇ ਇਹਨੂੰ ਸਾਰੀ ਕਾਰਵਾਈ ਕੀਤੀ ਗਈ ਉਹਨਾਂ ਮੁਤਾਬਕ। ਇਹ ਬੰਦੇ ਦਾ ਇਹ ਵੀ ਪਤਾ ਲੱਗਿਆ ਵੀ ਇਹ ਡਰੱਗਸ ਦਾ ਕੰਮ ਕਰਦਾ। ਇਹਦੇ ਤੇ ਆਲਰੇਡੀ ਡਰੱਗਸ ਦੇ ਪਲੱਸ ਇਲੀਗਲ ਐਕਟੀਵਿਟੀ ਦੇ ਤਿੰਨ ਤਿੰਨ ਮੁਕੱਦਮੇ ਹੈ। ਸੋ ਉਹ ਸਾਰੀ ਕਾਰਵਾਈ ਕੀਤੀ ਗਈ ਹੈ। ਸਾਡੀ ਇਹ ਅਪੀਲ ਆ ਵੀ ਜਿਹੜੇ ਨਸ਼ੇ ਦੇ ਕਾਰੋਬਾਰੀ ਨੇ, ਉਹਨਾਂ ਨੂੰ ਸਖਤ ਤਾੜਨਾ ਵੀ ਹੈ ਗਵਰਨਮੈਂਟ ਵੱਲੋਂ ਵੀ, ਵਰਦੀ ਐਸਐਸਪੀ ਸਾਹਿਬ ਵੱਲੋਂ ਵੀ, ਵੀ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ। ਸਾਰਿਆਂ ਦੇ ਨਾਲ ਇਹੀ ਕਾਰਵਾਈਆਂ ਕੀਤੀਆਂ ਜਾਣਗੀਆਂ ਜੋ ਨਜਾਇਜ਼ ਕੰਮ ਕਰਦੇ।
ਸਰ, ਲੱਗਦਾ ਸਰ ਲੱਗਦਾ ਹੈ ਕਿ ਨਸ਼ੇ ਦੇ ਆੜ ਦੇ ਵਿੱਚ ਤੁਸੀਂ ਨਗਰ ਕੌਂਸਲ ਕਹਿੰਦੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ੇ ਦੇਣੀ ਉਹਦੇ ਨਾਲੋਂ ਵੱਧ ਵਧੀਆ ਹੋਈਆਂ ਨੇ। ਜੇ ਨਜਾਇਜ਼ ਕਬਜ਼ੇ ਦੀ ਗੱਲ ਕਰਦੇ ਆਪਾਂ ਐਨਕਰੋਚਮੈਂਟ ਦੀ, ਕੀ ਇਹ- ਇਹ ਤੁਹਾਨੂੰ ਇੱਕੋ ਹੀ ਮਕਾਨ ਦੇ ਕਾਰਜ ਸਾਹਿਬ ਅਫਸਰ ਲਿਖਿਆ ਜਾਂ ਕੀ ਇਹ ਪਿਛਲੀ ਗੱਲ ਕੀ ਹੈ ਇਹ ਸਭ ਸਾਹਮਣੇ ਆਉਣੀ ਚਾਹੀਦੀ ਹੈ।
ਨਹੀਂ ਨਹੀਂ ਉਹ ਕਾਰ ਸਾਹਿਬ ਕੇ ਅਫਸਰ ਨੇ ਕਿਹਾ ਵੀ ਸਾਨੂੰ ਪੁਲਿਸ ਸਪੋਰਟ ਕਰੋ, ਅਸੀਂ ਨਜਾਇਜ਼ ਕਬਜ਼ੇ ਹਟਾਉਣਾ। ਉਹ ਹਟਾ ਰਹੇ ਆ।
ਸਰ, ਸਾਰਿਆਂ ਲਈ ਇਹੀ ਵਾਰਨਿੰਗ ਹੈ, ਕੋਈ ਢਿੱਲ ਮਿੱਠ ਨਹੀਂ ਵਰਤੀ ਜਾਊਗੀ?
ਕਿਸੇ ਨੂੰ ਕੋਈ ਢਿੱਲ ਮੱਠ ਨਹੀਂ।
ਸਾਰੇ ਤੇ ਕਾਰਵਾਈ?
ਸਾ- ਸਾਰਿਆਂ ਤੇ ਕਾਰਵਾਈ ਕੀਤੀ ਜਾਊਗੀ, ਕੋਈ ਢਿੱਲ ਮੱਠ ਨਹੀਂ ਹੈ। ਜੋ ਸਪੋਰਟ ਮੰਗੀ ਗਈ ਹੈ ਸਿਵਲ ਡਿਪਾਰਟਮੈਂਟ ਵੱਲੋਂ, ਪੁਲਿਸ ਬਿਲਕੁਲ ਡਿਊਟੀ ਬਾਉਂਡ ਹੋ ਕੇ ਉਹਨਾਂ ਦਾ ਕੰਮਕਾਰ ਕਰੇਗੀ। ਨਸ਼ੇ ਵਾਲੇ ਜਿਹੜੇ ਖਾਸ ਕਰਕੇ ਬੰਦੇ, ਉਹ ਸਪੈਸ਼ਲ ਅਪੀਲ ਹੈ ਸਾਡੀ ਵੀ ਨਸ਼ੇ ਤੋਂ ਬਾਜ਼ ਆਉਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਨਹੀਂ, ਸਰਕਾਰ ਦੀ ਹਦਾਇਤ ਹੈ ਵੀ ਜਿਹੜੇ ਨਸ਼ਿਆਂ ਦੇ ਵਿੱਚ ਮਕਾਨ ਅ, ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਅਟੈਚਮੈਂਟ ਕਰਕੇ ਉਹਨਾਂ ਨੂੰ ਢਾਇਆ ਜਾਵੇ। ਕੀ ਮਲੇਰਕੋਟਲੇ ਕੋਈ ਇਦਾਂ ਦੀ ਬਿਲਡਿੰਗ ਤੁਸੀਂ ਢਾਈ ਅੱਜ ਤੱਕ?
ਨਹੀਂ, ਅਸੀਂ ਅਸੀਂ ਜਿਹੜੀਆਂ ਕਾਰਵਾਈਆਂ ਕੀਤੀਆਂ ਵੀ ਨੇ, ਜੋ ਲੀਗਲੀ ਕਾਰਵਾਈ ਬਣਦੀ ਹੈ, ਉਹ ਸਾਰੀਆਂ ਕੀਤੀਆਂ ਨੇ ਔਰ ਕੀਤੀਆਂ ਜਾ ਰਹੀਆਂ।
ਇਹ ਤੋਂ ਇਲਾਵਾ ਕਿਤੇ ਹੋਰ ਵੀ ਹੈ?
ਨਹੀਂ, ਇਹ ਇਹ ਹੁਣ ਉਹਨਾਂ ਤੇ ਡਿਪੈਂਡ ਆ ਵੀ ਅੱਗੇ ਇੱਕ ਹੋਰ ਹੈ।